ਭੁੱਲਰ ਨੂੰ ਦਿੱਲੀ ਦੀ tihar jail ਤੋਂ ਅੰਮ੍ਰਿਤਸਰ ਸ਼ਿਫਟ ਕਰ ਮੁੱਖ ਮੰਤਰੀ ਬਾਦਲ ਨੇ ਚੱਲੀ ਵੱਡੀ ਸਿਆਸੀ ਚਾਲ। ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਸਾਬਕਾ ਪ੍ਰਧਾਨ paramjit singh sarna ਨੇ ਲਗਾਏ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਤੇ ਵੱਡੇ ਇਲਜ਼ਾਮ। ਕਿਹਾ, 3 ਸਾਲ ਪਹਿਲਾਂ ਜਦ ਕਾਂਗਰਸ ਭੁੱਲਰ ਨੂੰ punjab ਲਿਆਉਣਾ ਚਾਹੁੰਦੀ ਸੀ ਤਾਂ ਬਾਦਲ ਉਦੋਂ ਕਿਉਂ ਮੁੱਕਰ ਗਏ? ਬਾਦਲ ਨੇ ਹੀ ਭੁੱਲਰ ਨੂੰ ਅੱਤਵਾਦੀ ਕਹਿ punjab ਆਉਣ ਤੋਂ ਰੋਕਿਆ ਸੀ, ਪਰ ਅੱਜ ਸਰਕਾਰ ਕਿਹੜਾ ਪੱਤਾ ਖੇਡ ਰਹੀ ਹੈ?
ਮੈਂ ਸਭ ਤੋਂ ਪਹਿਲਾਂ ਤਾਂ ਪ੍ਰੋਫੈਸਰ ਭੁੱਲਰ ਨੂੰ ਦਿੱਲੀ ਤੋਂ ਅੰਮ੍ਰਿਤਸਰ ਤਬਦੀਲ ਕਰਨ ਦੀ ਵਧਾਈ ਦਿੰਦਾ, ਪਰ ਇਹ ਕੰਮ 3 ਸਾਲ ਪਹਿਲਾਂ ਹੋ ਜਾਣਾ ਸੀ ਜੇ ਬਾਦਲ ਸਾਹਿਬ ਆਪਣੇ ਹਿੱਠ ਨਾ ਪਿੱਟਦੇ ਤਾਂ। ਅਸੀਂ ਉਸ ਵਕਤ ਦੀ ਸਰਕਾਰ ਨੂੰ ਭੁੱਲਰ ਦੀ ਮਾਤਾ ਨੂੰ ਸੋਨੀਆ ਗਾਂਧੀ ਕੋਲ ਲੈ ਗਏ ਸੀ। ਸੋਨੀਆ ਗਾਂਧੀ ਨੇ ਉਸ ਨੂੰ ਹੱਥ 'ਚ ਫੜ ਕੇ ਕਿਹਾ ਸੀ, ਮੈਂ ਇਹ ਕੰਮ ਆਪਕਾ ਜ਼ਰੂਰ ਕਰਾਉਂਗੀ। ਫਿਰ ਦਿੱਲੀ ਸਰਕਾਰ ਨੇ punjab ਸਰਕਾਰ ਨੂੰ ਚਿੱਠੀ ਲਿਖੀ ਕਿ ਭੁੱਲਰ ਨੂੰ ਅਸੀਂ ਸ਼ਿਫਟ ਕਰਨਾ ਚਾਹੁੰਦੇ ਹਾਂ according to the wishes of his family. ਪਰ ਬਾਦਲ ਸਾਹਿਬ ਨੇ ਇਹ ਕਹਿ ਕੇ ਇਨਕਾਰ ਕਰਤਾ ਕਿ ਇਹ ਡਰੈਡਡ ਟੈਰਰਿਸਟ ਹੈਗਾ, punjab ਦੀਆਂ ਜੇਲ੍ਹਾਂ 'ਚ ਇਹਦੇ ਲਈ ਕੋਈ ਥਾਂ ਨਹੀਂ, ਇਹਨੂੰ ਤੁਸੀਂ ਦਿੱਲੀ 'ਚ ਰੱਖੋ। ਇਹ ਮੈਂ ਨਹੀਂ ਕਹਿ ਰਿਹਾ, ਮੈਂ ਬਿਆਨ ਨਹੀਂ ਦੇ ਰਿਹਾ, ਇਹ ਦਿੱਲੀ ਦੀ ਸਰਕਾਰ ਦੇ ਵਿੱਚ ਸਾਰੀਆਂ ਚੀਜ਼ਾਂ ਮੌਜੂਦ ਹੈਗੀਆਂ। ਜੇ ਬਾਦਲ ਸਾਹਿਬ ਇਹਦੇ ਵਿੱਚ ਕੋਈ ਕਿੰਤੂ ਪਰੰਤੂ ਕਰਨਾ ਚਾਹੁੰਦੇ ਨੇ ਤੇ ਮੈਂ ਆਪਣਾ ਪੂਰਾ ਤਾਣ ਲਾ ਕੇ ਸਾਰਾ ਰਿਕਾਰਡ ਕਰਕੇ ਇਹਨਾਂ ਦੇ ਸਾਹਮਣੇ ਰੱਖ ਕੇ ਦੇ ਦਿਆਂਗਾ, ਔਰ ਬਿਲਕੁਲ ਨਹੀਂ ਕਰ ਸਕਦੇ, ਇਹਨਾਂ ਦੀ ਚਿੱਠੀ ਵੀ ਉੱਥੇ ਗਈ ਹੋਈ ਹੈ। ਪਰ ਮੈਂ ਹੁਣ ਬਾਦਲ ਸਾਹਿਬ ਨੂੰ ਕਹਿਣਾ ਚਾਹੁੰਦਾ, ਇਹ ਤੁਹਾਡੀ ਕਿਹੜੀ ਚਾਲ ਹੈ ਇਹ ਤਾਂ ਅਕਾਲ ਪੁਰਖ ਜਾਣਦਾ ਹੈ, ਕਿਉਂਕਿ ਜਿਹੜੀਆਂ ਤੁਸੀਂ ਚਾਲਾਂ ਚੱਲਦੇ ਹੋ ਨਾ, ਉਹ punjab ਦੇ ਭੋਲੇ ਭਾਲੇ ਲੋਕੀ ਤੇ ਸਮਝਦੇ ਕੋਈ ਨਹੀਂ। ਪਰ ਮੈਂ ਸਮਝਦਾ ਵਾਂ ਵੀ ਤੁਹਾਡੇ ਸਾਰੇ ਕਾਰਡ ਫੇਲ ਹੋ ਚੁੱਕੇ ਨੇ। ਜਿਤਨੇ ਵੀ ਤੁਸੀਂ ਕਾਰਡ ਇਸਤੇਮਾਲ ਕੀਤੇ ਨੇ ਆਪਣੇ ਇਸ ਸਿਆਸਤ ਤੇ ਹਾਵੀ ਹੋਣ ਦੇ ਉੱਤੇ ਔਰ punjab ਨੂੰ ਨੇਸਤੋ ਨਾਬੂਦ ਕਰਨ ਦੇ ਉੱਤੇ, ਉਹ ਸਾਰੇ ਕਾਰਡ ਫੇਲ ਹੋ ਚੁੱਕੇ ਨੇ। ਹੁਣ ਨਵਾਂ ਪੱਤਾ ਤੁਸੀਂ ਜਿਹੜਾ ਖੇਡਣਾ ਚਾਹੁੰਦੇ ਹੋ ਪੰਤਾ, ਇਹ ਤੁਹਾਡਾ ਐਕਟ ਚੱਲੇਗਾ ਨਹੀਂ।
1993 ਦਿੱਲੀ ਬੰਬ ਧਮਾਕੇ ਦੇ ਦੋਸ਼ੀ ਦਵਿੰਦਰਪਾਲ ਸਿੰਘ ਭੁੱਲਰ ਨੂੰ ਕੱਲ੍ਹ ਦਿੱਲੀ ਤੋਂ punjab ਸ਼ਿਫਟ ਕੀਤਾ ਗਿਆ। ਕੇਜਰੀਵਾਲ ਦੀ ਚਿੱਠੀ ਨੂੰ ਬਾਦਲ ਨੇ ਮੋੜਿਆ ਨਹੀਂ ਤੇ 10 ਦਿਨਾਂ ਅੰਦਰ ਭੁੱਲਰ ਅੰਮ੍ਰਿਤਸਰ ਆ ਗਿਆ। ਸਰਕਾਰ ਦੀ ਇਸੇ ਜਲਦਬਾਜ਼ੀ ਤੇ ਵਿਰੋਧੀ ਸਵਾਲ ਚੁੱਕ ਰਹੇ ਨੇ ਕਿ 2017 ਚੋਣਾਂ ਲਈ ਸਰਕਾਰ ਪੰਥਕ ਮੁੱਦੇ ਜ਼ਰੀਏ ਵੋਟਾਂ ਦੀ ਬਿਜਾਈ ਕਰ ਰਹੀ ਹੈ।